ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਮੁੰਡੇ ਨੇ ਟੰਗਵਾ ਦਿੱਤਾ ਏਜੰਟ। ਜੀ ਹਾਂ, ਜ਼ਿਲ੍ਹਾ ਮੋਗਾ ਦੇ ਕਸਬਾ ਧਰਮਕੋਟ ਦੇ ਅਧੀਨ ਪਿੰਡ ਪੰਡੋਰੀ ਅਰਾਈਆਂ ਦੇ ਰਹਿਣ ਵਾਲੇ ਵਿਅਕਤੀ ਜਸਵਿੰਦਰ ਸਿੰਘ, ਜੋ ਕਿ ਅਮਰੀਕਾ ਤੋਂ ਡਿਪੋਰਟ ਹੋ ਕੇ ਆਇਆ ਅਤੇ ਉਸ ਨੇ ਏਜੰਟ ਦੇ ਖਿਲਾਫ 43 ਲੱਖ ਦੀ ਠੱਗੀ ਦਾ ਮਾਮਲਾ ਦਰਜ ਕਰਵਾਇਆ। ਜਾਣਕਾਰੀ ਦਿੰਦੇ ਹੋਏ ਡੀਐਸਪੀ ਧਰਮਕੋਟ ਰਮਨਦੀਪ ਸਿੰਘ ਨੇ ਕਿਹਾ ਕਿ ਉਹਨਾਂ ਦੇ ਕੋਲ ਜਸਵਿੰਦਰ ਸਿੰਘ ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਸ ਨੂੰ ਅਮਰੀਕਾ ਭੇਜਣ ਦੇ ਨਾਮ ਦੇ ਉੱਤੇ 43 ਲੱਖ ਰੁਪਏ ਲਏ ਗਏ ਸੀ ਅਤੇ ਪਿਛਲੇ ਦਿਨੀ ਉਹ ਅਮਰੀਕਾ ਤੋਂ ਡਿਪੋਰਟ ਹੋ ਕੇ ਆਇਆ, ਜਿਸ ਨੂੰ ਲੈ ਕੇ ਪੁਲਿਸ ਨੇ ਕਾਰਵਾਈ ਕਰਦੇ ਹੋਏ 4 ਲੋਕਾਂ ਦੇ ਉੱਪਰ 43 ਲੱਖ ਰੁਪਏ ਦੀ ਠੱਗੀ ਦਾ ਮਾਮਲਾ ਦਰਜ ਕੀਤਾ। ਆਓ ਸੁਣਦੇ ਹਾਂ।
ਇੱਕ ਜਸਵਿੰਦਰ ਸਿੰਘ ਨਾਂ ਦਾ ਜਿਹੜਾ ਲੜਕਾ ਸੀ, ਉਹ ਡਿਪੋਰਟ ਹੋਇਆ ਸੀ USA ਤੋਂ ਤੇ ਉਸ 'ਤੇ ਅਸੀਂ ਤੁਰੰਤ ਸਾਨੂੰ ਇੱਕ ਦਰਖਾਸਤ ਉਹਨਾਂ ਦਿੱਤੀ ਸੀ। ਉਸ 'ਤੇ ਤੁਰੰਤ ਕਾਰਵਾਈ ਕਰਦੇ ਹੋਏ FIR number 30/25 under section 143, 318 4, 61 ਜਿਮਨ 2 ਤੇ 24 ਇਮੀਗ੍ਰੇਸ਼ਨ ਐਕਟ ਦੇ ਤਹਿਤ ਅਸੀਂ FIR ਦਰਜ ਕੀਤੀ ਸੀ। ਉਸ ਤੋਂ ਬਾਅਦ ਇਹ ਬਾਈ ਨੇਮ 4 ਲੋਕਾਂ ਦੇ ਅਸੀਂ FIR ਦਰਜ ਕੀਤੀ। ਇਸ ਦੇ ਵਿੱਚ ਸੁਖਵਿੰਦਰ ਸਿੰਘ ਉਰਫ ਸੁਖਗਿੱਲ ਤੇ ਦੂਜਾ ਉਹਨਾਂ ਦਾ ਬ੍ਰਦਰ ਹੈਗਾ ਤਲਵਿੰਦਰ ਸਿੰਘ ਤੇ ਉਹਦੇ ਮਦਰ ਪ੍ਰੀਤਮ ਕੌਰ ਤੇ ਇੱਕ ਗੁਰਪ੍ਰੀਤ ਸਿੰਘ ਨਾਂ ਦਾ ਏਜੰਟ ਆ ਚੰਡੀਗੜ੍ਹ ਦਾ, ਤੇ ਉਸ ਤੇ ਵੀ ਅਸੀਂ FIR ਦਰਜ ਕੀਤੀ ਹੈ।
ਸਰ, ਸੂਬਾ ਪ੍ਰਧਾਨ ਵੀ ਹੈ ਤੋਤਾ ਜਨ ਜਥੇਬੰਦੀ ਦਾ ਜੀ ਇਹ।
ਹਾਂਜੀ, ਇਹ ਸਾਨੂੰ ਪਤਾ ਲੱਗਾ ਸੀ ਕਿ ਇਹ ਕਿਸਾਨ ਯੂਨੀਅਨ ਦਾ ਇਹ ਸੂਬਾ ਪ੍ਰਧਾਨ ਆ, ਪਰ ਜਿਹੜੇ ਵੀ ਇਸ ਦੇ ਵਿੱਚ ਇਨਵੋਲਵ ਹੋਣਗੇ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਕਿੰਨੇ ਲੱਖ ਦੀ ਠੱਗੀ ਸਰ?
ਇਹ 43 ਲੱਖ ਦੀ ਠੱਗੀ ਜਿਹੜੀ ਆ ਹੋਈ ਆ ਲੜਕੇ ਨਾਲ ਜਸਵਿੰਦਰ ਸਿੰਘ। ਪਤਾ ਲੱਗਿਆ ਸੀ ਕਿ ਉਹਨੇ 1.5 ਕਿੱਲਾ ਆਪਣਾ ਜ਼ਮੀਨ ਗਹਿਣੇ ਰੱਖ ਕੇ ਤੇ ਘਰ ਵੀ ਆਪਣਾ ਗਿਰਵੀ ਰੱਖ ਕੇ ਇਹ ਪੈਸੇ ਦਿੱਤੇ ਸੀ।
ਸਰ, ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ ਜਿਹੜੇ ਏਜੰਟਾਂ ਦੇ ਸ਼ਿਕਾਰ ਹੁੰਦੇ ਆ?
ਮੈਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਜਿਹੜੇ ਵੀ ਤੁਸੀਂ ਜਿਨ੍ਹਾਂ ਨੇ ਵੀ ਤੁਸੀਂ ਬਾਹਰਲਾ ਅਪਲਾਈ ਕਰਨਾ, ਉਹ ਜਿਹੜੇ ਵੈਰੀਫਾਈਡ ਇਮੀਗ੍ਰੇਸ਼ਨ ਨੇ ਉਹਨਾਂ ਦੇ ਥਰੂ ਹੀ ਤੁਸੀਂ ਕਰੋ ਤੇ ਆਪਣਾ ਜਿਹੜਾ ਵੀ ਇਸ ਜਿਹੜੇ ਲੋਕ ਮਾੜੇ ਅਨਸਰ ਨੇ ਇਹਨਾਂ ਤੋਂ ਤੁਸੀਂ ਬਚ ਸਕੋ।
ਸਰ, ਹੁਣ ਗ੍ਰਿਫਤਾਰੀ ਹੋਈ ਅਜੇ ਤੱਕ ਕਿਸੇ ਦੀ?
ਇਹ ਅਸੀਂ ਜਿਹੜੀ ਤਫਤੀਸ਼ ਆਰੰਭ ਕੀਤੀ ਹੋਈ ਆ, ਇਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਊਗਾ।
ਮਾਤਾ ਦਾ ਕੀ ਰੋਲ ਸੀਗਾ ਸਰ?
ਮਾਤਾ ਦਾ ਦੇਖੋ, ਉਹਨਾਂ ਦੇ ਸ਼ਾਇਦ ਅਕਾਊਂਟ ਦੇ ਵਿੱਚ ਕੁਝ ਪੈਸੇ ਨੇ, ਜਿਹੜਾ ਸੁਖਵਿੰਦਰ ਸਿੰਘ ਹੀ ਉਹਨਾਂ ਦੇ ਅਕਾਊਂਟ 'ਚ ਹੀ ਪੈਸੇ ਲਏ ਆ ਥੋੜ੍ਹੇ।
ਖੈਰ, ਦੇਖਿਆ ਜਾਵੇ ਤਾਂ ਜਿਹੜੇ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਨੌਜਵਾਨ ਮੁੰਡੇ ਨੇ ਜਾਂ ਫਿਰ ਬੰਦੇ ਨੇ, ਤਾਂ ਉਹਨਾਂ ਨੇ ਆਪਣੀਆਂ ਜ਼ਮੀਨਾਂ, ਆਪਣੇ ਘਰ-ਬਾਰ ਵੇਚ ਕੇ ਜਿਹੜੇ ਇਹਨਾਂ ਏਜੰਟਾਂ ਨੂੰ ਪੈਸੇ ਦਿੱਤੇ ਸੀ, ਤਾਂ ਏਜੰਟਾਂ ਨੇ ਉਹਨਾਂ ਨੂੰ 2 ਨੰਬਰ 'ਚ ਅਮਰੀਕਾ ਭੇਜਿਆ, ਜਿਸ ਤੋਂ ਬਾਅਦ ਡਿਪੋਰਟ ਹੋਏ ਆਏ ਵਿਅਕਤੀਆਂ ਦੇ ਵੱਲੋਂ ਹੁਣ ਠੱਗ ਏਜੰਟਾਂ ਦੇ ਖਿਲਾਫ ਸ਼ਿਕਾਇਤਾਂ ਦਿੱਤੀਆਂ ਜਾ ਰਹੀਆਂ ਨੇ। Haqeeqat TV Punjabi ਲਈ ਮੋਗਾ ਤੋਂ ਮਨੀਸ਼ ਜਿੰਦਲ ਦੀ ਰਿਪੋਰਟ।